ਬਹੁਤ ਪਛਤਾਇਆ। ਪਛਤਾਉਂਦੇ ਗੁਰਬਾਣੀ ਅਨੁਸਾਰ ਹੈ ਵੀ ਅੰਤ ਕਾਲ ਤੇਰੀ ਖੁੱਲੇ ਹੈ ਗਾਂਢ। ਜਿਨ੍ਹਾਂ ਨੇ ਗੁਰਬਾਣੀ ਨੂੰ ਪੜ੍ਹਿਆ ਨਾ, ਜਾਣਿਆ ਸੱਚੇ ਪਾਤਸ਼ਾਹ ਦਾ ਭੇਦ, ਉਹਨਾਂ ਨੇ ਕਿਹਾ ਵੀ ਅੰਤ ਸਮੇਂ ਬੰਦੇ ਦੀ ਨਾ ਇੱਥੋਂ ਜਿਹੜੀ ਧੁੰਨੀ ਹੈ ਨਾ ਧੁੰਨ, ਇੱਥੋਂ ਇੱਕ ਕਬੀਰ ਸਾਹਿਬ ਨੇ ਬਹੁਤ ਵੱਡਾ ਇਹਦੇ ਵਿੱਚ ਵੀ ਅੰਤ ਸਮੇਂ ਜਦੋਂ ਧੁੰਨੀ ਤੋਂ ਗੰਢ ਖੁੱਲਦੀ ਆ ਨਾ, ਜਦੋਂ ਜਮ ਆਉਂਦੇ ਆ, ਤੇ ਉਹ ਪਤਾ ਲੱਗਦਾ ਬੰਦੇ ਨੂੰ ਵੀ ਮੈਂ ਜਾ ਰਿਹਾ। ਉਹਨਾਂ ਗੁਰਮੁਖਾਂ ਦਾ ਸਮਝਾਉਣਾ ਗੁਰਬਾਣੀ ਅਨੁਸਾਰ ਬੰਦੇ ਨੂੰ ਕੁਝ ਸੈਕਿੰਡ ਪਹਿਲੋਂ ਸਮਝ ਲੱਗਦੀ ਆ ਵੀ ਆਹ ਤੇ ਬੜਾ ਅਲੌਕਿਕ ਨਜ਼ਾਰਾ ਵਾ, ਬਹੁਤ ਆਨੰਦ ਆ, ਤੇ ਕਿੱਥੇ ਸੀ? ਫੇਰ ਸਮਝ ਲੱਗਦੀ ਆ ਵੀ ਇਹ ਉਹ ਚੀਜ਼ ਆ ਜਿਹੜੀ ਤੂੰ ਚੀਰੀ ਉੱਥੋਂ ਲਿਖਾ ਕੇ ਲਿਆਇਆ ਸੀ ਚਿੱਠੀ, ਜਿਹੜੀ ਚਿੱਠੀ ਲਿਖਾ ਕੇ ਲਿਆਇਆ ਸੀ ਨਾ ਮਹਾਰਾਜ ਦੇ ਕੋਲੋਂ, ਵੀ ਇੰਨਾ ਸਮਾਂ ਤੂੰ ਸੰਸਾਰ ਤੇ ਰਹਿਣਾ ਤੇ ਉੱਥੇ ਜਾ ਕੇ ਸਿਮਰਨ ਬੰਦਗੀ ਕਰਕੇ ਤੇ ਕੰਪਲੀਟ ਹੋ ਕੇ ਆ ਜਾ। ਸੋ ਇੱਥੇ ਆਣ ਕੇ ਕੀ ਕੀਤਾ? ਭੁੱਲ ਹੀ ਗਿਆ। ਸੋ ਉਹ ਮੰਗਤੇ ਵਾਲੀ ਗੱਲ, ਜਿਸ ਤਰ੍ਹਾਂ ਮਿਸਤਰੀ ਨੇ ਉਹਨੂੰ ਯਾਦ ਕਰਾ ਦਿੱਤਾ ਵੀ ਆਪਣੇ ਘਰ ਜਾ, ਤੇਰੇ ਘਰ 'ਚ ਬੜਾ ਸੁੱਖ ਆ। ਸਾਨੂੰ ਵੀ ਗੁਰਮੁਖ ਸਾਧੂ ਜਨ ਗੁਰੂ ਸਾਹਿਬ ਦੀ ਬਾਣੀ ਚੇਤੇ ਕਰਾ ਰਹੀ ਆ ਭਈ ਭੁਲੇਖਾ ਨਾ ਖਾ ਜਿਓ। ਭੁਲੇਖਾ ਪਾਉਣ ਵਾਸਤੇ ਕਲਯੁੱਗ ਦੇ ਅਨੇਕਾਂ ਹੀ ਜਿਹੜੇ ਸਾਧਨ ਨੇ, ਨਿਕਲ ਜੋ ਭੁਲੇਖੇ ਦੇ ਵਿੱਚੋਂ, ਨਿਕਲ ਜੋ, ਪੜ੍ਹ ਲਓ ਕਹਾਣੀਆਂ, ਸੁਣ ਲਓ ਗੁਰਬਾਣੀ। ਵੇਖੋ ਧਰੂ ਭਗਤ ਦੀ ਵੀ ਵਿਚਾਰ ਕਈ ਵਾਰੀ ਕੀਤੀ ਐਸੇ ਸਟੇਜ ਤੋਂ। ਵੇਖੋ ਉਹਦੀ ਵੀ ਉਮਰ ਸੀ ਹੱਸਣ ਖੇਡਣ ਦੀ, ਉਹਨੂੰ ਹੱਸਣਾ ਖੇਡਣਾ ਕਿਹੜਾ ਬੁਰਾ ਲੱਗਦਾ ਸੀ, ਪਰ ਨਹੀਂ, ਉਹਨੇ ਕੀ ਕੀਤਾ? ਨਿਰਭੈ ਪਦ ਪਾਇਆ। ਉਹਨੇ ਪਰਮੇਸ਼ਰ ਦੀ ਬੰਦਗੀ ਕੀਤੀ ਤੇ ਪਰਮੇਸ਼ਰ ਨੂੰ ਪਾ ਲਿਆ। ਤੇ ਉਹ ਵੇਖੋ ਸਦਾ ਵਾਸਤੇ ਅਟੱਲ, ਸਾਡੇ ਵਾਸਤੇ ਇੱਕ ਮਿਸਾਲ ਧਰੂ ਭਗਤ ਬਣ ਗਏ। ਭਈ 6 ਸਾਲ ਦੇ ਬੱਚੇ ਨੇ ਜੇ ਬੰਦਗੀ ਕਰਕੇ ਪਰਮੇਸ਼ਰ ਨੂੰ ਪਾ ਲਿਆ ਨਾ, ਇਹ ਮਨੁੱਖ ਤੇਰੀ ਸਾਰੀ ਉਮਰ ਬੀਤ ਗਈ ਆ, ਜੇ ਤੈਨੂੰ ਕੋਈ ਪੁੱਛੇ ਪਰਮੇਸ਼ਰ ਦੇ ਘਰ ਬਾਰੇ, ਤੂੰ ਪਤਾ ਕੀ ਦੱਸੂਗਾ? ਇੰਨਾ ਕੁ ਦੱਸ ਸਕਦਾ ਜੇ ਗਿਆਨ ਇਕੱਠਾ ਕੀਤਾ, ਗਿਆਨ ਵੀ ਚੰਗਾ, ਗਿਆਨ ਹੀ ਇਕੱਠਾ ਕੀਤਾ ਵੀ ਇਸ ਤਰ੍ਹਾਂ ਮੈਂ ਸੁਣਿਆ, ਆਹ ਕਿਤਾਬ ਚੋਂ ਪੜ੍ਹਿਆ, ਗਿਆਨ ਇਕੱਠਾ ਕੀਤਾ। ਤੇ ਜੇ ਕਵੇ ਵੀ ਗੁਰਮੁਖੋ ਸਿਮਰਨ ਸਮਾਧੀ ਬਾਰੇ, ਕੋਈ ਵਿਰਲਾ ਹੀ ਵਿਰਲਾ ਕਹੂਗਾ ਵੀ ਹਾਂ ਬਈ। ਅਵਲ ਤੇ ਉਹ ਵੇਖੋ ਸੱਚੇ ਪਾਤਸ਼ਾਹ ਦਾ ਹੁਕਮ ਹੀ ਐਸਾ ਵੀ ਉਹ ਬੋਲਣ ਜੋਗਾ ਰਹਿ ਹੀ ਨਹੀਂ ਜਾਂਦਾ। ਸਿਰਫ ਇੰਨਾ ਹੀ ਕਹਿ ਸਕਦਾ, ਗੂੰਗੇ ਦੀ ਮਠਿਆਈ ਵਾਂਗੂ, ਨਾ ਉਹ ਦੱਸਣ ਹੀ ਜੋਗਾ ਕੁਝ ਤੇ ਨਾ ਵੀ ਨਹੀਂ ਕਰ ਸਕਦਾ। ਮਹਾਰਾਜ ਕਿਰਪਾ ਕਰਨ, ਸੰਗਤ ਦੇ ਵਿੱਚੋਂ ਇਹ ਦਾਤਾਂ, ਵਡਮੁੱਲੀਆਂ ਦਾਤਾਂ ਮਿਲਦੀਆਂ ਨੇ, ਜਿਨ੍ਹਾਂ ਦਾ ਕੋਈ ਇਸ ਚੀਜ਼ ਦੇ ਬਾਰੇ ਉਹਨਾਂ ਦਾ ਮੁਕਾਬਲਾ ਨਹੀਂ ਹੁੰਦਾ। ਤੇ ਚੱਕਰ ਇਹ ਆ ਵੀ ਜਦੋਂ ਸ਼ੁਰੂ ਹੋ ਜੇ ਨਾ, ਅਸੀਂ ਕਹਿ ਦਿੰਦੇ ਹਾਂ ਵੀ ਆਹ ਤੇ ਕੰਮ ਬੜਾ ਸੌਖਾ ਵਾ, ਆਖਣ ਔਖਾ ਸਾਚਾ ਨਾਉ, ਕੋਈ ਔਖਾ ਨਹੀਂ ਆ। ਹੁਣੇ ਆਪਾਂ ਵਾਹਿਗੁਰੂ ਵਾਹਿਗੁਰੂ ਸ਼ੁਰੂ ਕਰ ਦਿੰਦੇ ਆ, ਇਹ ਕਿਹੜੀ ਗੱਲ ਆ? ਇੰਨੇ ਫਾਇਦੇ ਗੁਰਬਾਣੀ 'ਚ ਦੱਸੇ ਤੇ ਅੱਜ ਹੀ ਸ਼ੁਰੂ ਕਰ ਦਿੰਦੇ ਆ, ਨਹੀਂ ਹੁੰਦਾ। ਐਸੀਆਂ ਕਲਯੁੱਗ ਦੀਆਂ ਐਸੀਆਂ ਹਨੇਰੀਆਂ ਤੂਫਾਨ ਚੱਲਦੇ ਆ ਨਾ, ਇਹਦੀ ਜਿਹੜੀ ਕਿਸ਼ਤੀ ਆ ਨਾ, ਇਹ ਨਈਆ ਤੇ ਡੋਲਣ ਡਹਿ ਪੈਂਦੀ ਝੱਟ ਹੀ।
ਸੋ ਨਿਕਲਦੇ ਆ ਵਿਰਲੇ ਵਿਰਲੇ, ਐਸੀ ਗੱਲ ਨਹੀਂ ਵੀ ਕੋਈ ਨਿਕਲਿਆ ਨਹੀਂ, ਨਿਕਲਦੇ ਆ। ਸੋ ਇਹ ਅਰਦਾਸਾਂ ਕਰਨੀਆਂ ਚਾਹੀਦੀਆਂ ਵੀ ਅਸੀਂ ਵੀ ਉਹਨਾਂ ਵਿਰਲਿਆਂ ਦੇ ਵਿੱਚ ਆ ਜਾਈਏ, ਹੈ ਨ ਵਿਰਲੇ ਨਹੀਂ ਘਲੇ। ਤੇ ਫਿਰ ਗੁਰੂ ਨਾਨਕ ਸੱਚੇ ਪਾਤਸ਼ਾਹ ਦੇ ਘਰ ਦੇ ਵਿੱਚ ਨਾ ਵੇਖੋ ਸੰਗਤ ਬੈਠੀ ਹੁੰਦੀ ਹੈ ਨਾ, ਵਿਚਾਰ ਕੀਤੀ ਸੀ, ਵਿਚਾਰ ਇਹ ਕੀਤੀ ਸੀ ਵੀ ਸੰਗਤ ਦੇ ਵਿੱਚ ਵੇਖੋ ਅਨੇਕਾਂ ਵਾਰੀ ਅਸੀਂ ਮਹਾਰਾਜ ਦੇ ਘਰ ਆਉਂਦੇ ਹਾਂ, ਕਥਾ ਗੁਰਬਾਣੀ ਸੁਣਦੇ, ਕੀਰਤਨ ਸੁਣਦੇ ਆ ਨਾ। ਤੇ ਗੱਲ ਇਹ ਆ ਵੀ 100 ਬੰਦਿਆਂ ਨੂੰ, 100 ਬੰਦਾ ਬੈਠਾ, ਵਿਚਾਰ ਕਈ ਵਾਰੀ ਕੀਤੀ ਆ, ਕਈ ਵਾਰੀ ਸੰਗਤ ਨਵੀਂ ਹੁੰਦੀ ਆ, ਆਖੀਦਾ ਚਲੋ ਫਿਰ ਥੋੜ੍ਹੇ ਲਫ਼ਜ਼ਾਂ 'ਚ ਕਰ ਦਿੰਦੇ ਆ। 100 ਬੰਦਾ ਇੱਥੇ ਬੈਠਾ ਤੇ ਇੱਕ ਬੰਦੇ ਨੇ ਇੱਥੋਂ ਕੋਈ ਵਿਚਾਰ ਕੀਤੀ ਆ ਨਾ। ਹੁਣ ਵਿਚਾਰ ਵੇਖਣੀ ਆ, ਗੁਰਮਤਿ ਦੀਆਂ ਕਲਾਸਾਂ ਨੇ, ਜਿਸ ਤਰ੍ਹਾਂ ਸਾਡੀਆਂ ਇੱਥੇ ਕਲਾਸਾਂ ਨੇ ਨਾ, ਪਹਿਲੀ, ਦੂਜੀ, ਤੀਜੀ, ਅਗਾੜੀ 16ਵੀਂ ਤੋਂ ਗਾਂਹ ਕਲਾਸਾਂ ਨੇ। ਸੋ ਗੁਰਮਤਿ ਦੇ ਵਿੱਚ ਵੀ ਕਲਾਸਾਂ ਨੇ। ਜੋ ਹੁਣ ਇੱਕ ਬੰਦਾ ਜਾਗਿਆ ਹੀ ਨਹੀਂ ਅਜੇ ਤੱਕ, ਅਜੇ ਤੱਕ ਉਹ ਇਹਨਾਂ ਪੰਜ ਵਿਕਾਰਾਂ ਦੇ ਅਧੀਨ ਹੀ ਚੱਲਦਾ ਪਿਆ, ਤੇ ਉਹਨੂੰ ਸਿਮਰਨ ਦੀ ਤੁਸੀਂ ਗੱਲ ਸ਼ੁਰੂ ਕਰਤੀ, ਨਹੀਂ ਪਤਾ ਲੱਗਣਾ ਉਹਨੂੰ, ਨਹੀਂ ਪਤਾ ਲੱਗਣਾ। ਸਟਾਰਟਿੰਗ ਹੈਗਾ ਪਹਿਲੋਂ ਉਹ ਜਗਿਆਸੂ ਬਣੇ। ਵੇਖੋ ਇਹ ਕੀ ਕਲਾਸਾਂ ਨੇ, ਜਗਿਆਸੂ, ਜਾਗੇ, ਜਾਗਣ ਤੋਂ ਬਾਅਦ ਇਹ ਅਵਸਥਾ ਸ਼ੁਰੂ ਹੁੰਦੀ, ਜਾਗੇ। ਸੋ ਜਦੋਂ ਬੰਦਾ ਜਾਗ ਜਾਂਦਾ, ਜਗਿਆਸੂ ਹੋ ਜਾਂਦਾ ਨਾ, ਉਦੋਂ ਇਹ ਅਗਲੀਆਂ ਕਲਾਸਾਂ, ਜਗਿਆਸੂ ਤੋਂ ਬਾਅਦ ਸਾਧੂ, ਸਾਧੂ ਤੋਂ ਬਾਅਦ ਸੰਤ, ਸੰਤ ਤੋਂ ਬਾਅਦ ਬ੍ਰਹਮ ਗਿਆਨ, ਇਹ ਅਗਲੀਆਂ ਸਟੇਜਾਂ ਚੱਲਦੀਆਂ ਜਾਂਦੀਆਂ। ਤੇ ਕੀ ਹੁੰਦਾ ਉਹਨੂੰ? ਉਹਨੂੰ ਛੁਪਾਉਣ ਦਾ, ਆਪਣੇ ਆਪ ਨੂੰ ਛੁਪਾਉਣ ਦਾ ਵੱਲ ਆ ਜਾਂਦਾ। ਸਾਡੀ ਹੁਣ ਅਵਸਥਾ ਕੀ ਆ ਵੀ ਕੋਲ ਸਾਡੇ ਭਾਵੇਂ 10 ਰੁਪਈਏ, ਸ਼ੋਅ ਕਰਦੇ ਆ ਵੀ ਮੇਰੇ ਕੋਲ ਬਹੁਤ ਪੈਸੇ ਆ, ਕੋਈ ਗੱਡੀ ਲੈ ਲਈ, ਮਤਲਬ ਇਹ ਸਾਡੇ ਅੰਦਰ ਸੰਸਕਾਰ ਬਣੇ ਆ, ਆਪਣੇ ਆਪ ਨੂੰ ਪ੍ਰੋਟੈਕਟ ਕਰਨਾ, ਵਿਖਾਵਾ ਕਰਨਾ। ਹੁਣ ਸੂਟ ਨੇ, ਪੰਜਾਬ ਦੀ ਗੱਲ ਹੀ ਆਪਾਂ ਕਰਦੇ ਆ। ਹੁਣ ਵੇਖੋ ਸੂਟ ਦੋ ਚਾਰ ਬੜੇ ਹੁੰਦੇ ਆ, ਖਾਸ ਤੌਰ ਤੇ ਲੇਡੀਜ਼ ਵਾਸਤੇ। ਤੇ ਤੁਸੀਂ ਸਾਰੇ ਹੀ ਪਰਿਵਾਰਾਂ ਵਾਲੇ ਜੇ ਵੇਖੋ ਕਿੰਨਾ ਕਿੰਨਾ ਸੂਟ, ਟਰੰਕਾਂ ਦੇ ਟਰੰਕ ਭਰੇ, ਖਰਾਬ ਹੋ ਜਾਂਦੇ। ਕਹਿਣ ਦਾ ਭਾਵ ਮਨ ਦੀ ਤ੍ਰਿਸ਼ਨਾ ਹੀ ਨਹੀਂ ਜਾਂਦੀ, ਉੱਥੇ ਪਏ। ਆਪਣੇ ਆਪ ਨੂੰ ਪ੍ਰੋਟੈਸਟ ਕਰਨਾ, ਵਿਖਾਵਾ ਕਰਨਾ ਵੀ ਮੈਂ ਵੀ ਕੁਝ ਹੈਗਾ। ਸੋ ਗੁਰਮੁਖ ਤੇ ਕੀ ਕਰਦੇ ਆ? ਉਹ ਮਨ ਨੂੰ ਸੰਭਾਲਦੇ ਆ, ਮਨ ਦੀ ਸਫਾਈ ਕਰਦੇ ਰਹਿੰਦੇ ਆ। ਉਹ ਤਨ ਵੱਲ ਵੀ ਧਿਆਨ ਦਿੰਦੇ ਆ, ਪਰ ਜ਼ਿਆਦਾ ਜਿਹੜਾ ਮਨ ਵੱਲ, ਕਿਉਂਕਿ ਮਨ ਜੀਤੇ ਜਗ ਜੀਤ। ਜਦੋਂ ਬੰਦਾ ਮਨ ਨੂੰ ਜਿੱਤ ਜਾਂਦਾ ਨਾ, ਨਾਲ ਨਾਲ ਗੁਰਮੁਖ ਬੇਨਤੀ ਆ, ਵਿੱਚ ਗੱਲ ਆ ਗਈ ਵੀ ਅਗਲੇ ਮਹੀਨੇ ਦਾਸ ਦੀ ਨਾ ਰਵਾਨਗੀ ਇੱਥੋਂ, ਚਲੇ ਜਾਣਾ ਪੰਜਾਬ 'ਚ। ਜਿਸ ਤਰ੍ਹਾਂ ਵੇਖੋ ਜਿੰਨੇ ਸਮੇਂ ਵਾਸਤੇ ਅਸੀਂ ਆਉਣੇ ਆ। ਸੋ ਇੱਕ ਬੇਨਤੀ ਆ ਵੀ ਕੋਸ਼ਿਸ਼ ਆ ਉੱਥੇ ਵੀ ਇੱਥੇ ਵੀ ਜਿੰਨੀ ਜਿੰਨੀ ਮਹਾਰਾਜ ਨੇ ਡਿਊਟੀ ਜਿਹਦੀ ਜਿਹਦੀ ਲਾਈ, ਓਨਾ ਓਨਾ ਹੀ ਉਹ ਬੋਲ ਸਕਦਾ। ਉੱਥੇ ਵੀ ਡਿਊਟੀ, ਇੱਥੇ ਵੀ ਡਿਊਟੀ ਆ। ਜਿਸ ਤਰ੍ਹਾਂ ਗੁਰਮਤਿ ਵਿਚਾਰਾਂ ਨੇ, ਇਸੇ ਤਰੀਕੇ ਦੇ ਨਾਲ ਉੱਥੇ ਜਾ ਕੇ ਨਾ ਕੋਈ ਇੱਦਾਂ ਦਾ ਕੋਈ ਕਿਸੇ ਨੂੰ ਕੋਈ ਲੋੜ ਸਾਡੀ ਪਵੇ ਕਹਿ ਦੇ। ਇੱਥੇ ਵੀ ਬੱਚਿਆਂ ਨੂੰ ਮੈਂ ਕਈ ਵਾਰੀ ਬੱਚਿਆਂ ਨੂੰ ਕਹਿ ਦੇਣਾ ਵੀ ਬੱਚਿਓ, ਕੋਈ ਮੇੜੇ ਗੋਚਰੀ ਲੋੜ ਹੋਵੇ ਇੱਥੇ ਤੇ ਕੀ ਹੈ, ਚਲੋ ਇੱਥੇ ਕਿਸੇ ਪ੍ਰਬੰਧਕਾਂ ਨੂੰ ਕਹਿ ਦਾਂਗੇ ਜੀ ਬੱਚਿਆਂ ਨੂੰ ਮਾੜਾ ਜਿਹਾ ਵੇਖ ਲਿਓ, ਇੰਨਾ ਕਹਿ ਸਕਦੇ। ਉੱਥੇ ਵੀ ਇਹ ਕੋਸ਼ਿਸ਼ ਆ। ਸੋ ਇਹ ਕੋਸ਼ਿਸ਼ ਆ ਵੀ ਜਿੰਨੇ ਸਵਾਸ ਲਿਖੇ ਆ ਨਾ, ਨਾਲ ਸੱਚੇ ਪਾਤਸ਼ਾਹ ਸਿਮਰਨ ਬੰਦਗੀ ਆਪਣੀ ਕਰਾਈ ਜਾਵੇ ਤੇ ਦਿਨੇ ਉੱਠਦਿਆਂ ਜੋ ਕੋਈ ਲੋੜਵੰਦ ਸਾਡੇ ਕੋਲੋਂ ਕਿਸੇ ਕਿਸਮ ਦੀ ਸੇਵਾ ਕਰ ਸਕੀਏ ਤੇ ਸੱਚੇ ਪਾਤਸ਼ਾਹ ਤੇਰਾ ਬੜਾ ਧੰਨਵਾਦ ਆ। ਤੋ ਇਹਦੇ ਵਾਸਤੇ ਛੋਟੇ ਛੋਟੇ ਨਾ, ਦਾਸ ਨੇ YouTube ਦੇ ਵਿੱਚ ਇੱਕ ਚੈਨਲ ਆ Sehaj Sukh TV, ਉਹ ਤੁਸੀਂ ਭਰ ਲਿਓ। ਛੋਟੇ ਛੋਟੇ ਜਿਹੜੇ ਗੁਰਮੁਖ ਕੋਈ ਭਗਤੀ ਬੰਦਗੀ ਕਰਦੇ ਉਹਨਾਂ ਦੇ ਨਾਲ ਮਿਲਣ ਦੀ ਕੋਸ਼ਿਸ਼ ਵੀ ਕੀਤੀ ਆ। ਮਸਕੀਨ ਸਾਹਿਬ ਦੇ ਨਾਲ 10 ਸਾਲ ਰਹੇ, ਫਿਰ ਮਸਕੀਨ ਸਾਹਿਬ ਤੋਂ ਬਾਅਦ ਕੁਝ ਐਸੇ ਸਾਧੂ ਸੰਤਾਂ ਦੇ ਨਾਲ ਕੋਸ਼ਿਸ਼ ਕੀਤੀ ਆ, ਸੁਭਾਅ ਸੀ ਮਨ ਦਾ, ਮਿਲੇ ਆ, ਕੀ ਕੀ ਵੇਖਿਆ, ਕੀ ਕੀ ਤੱਕਿਆ, ਗੁਰਮੁਖ ਕੀ ਕੀ ਕਰਦੇ ਆ, ਇਹ ਸਾਰਾ ਹੀ ਉਸ ਚੈਨਲ ਤੇ Sehaj Sukh TV ਤੇ ਤੁਸੀਂ ਵੇਖ ਸਕਦੇ ਜੇ। ਆ ਵੀ ਜਿਹੜੀ ਵਿਚਾਰ ਚੱਲਦੀ ਉੱਤੇ ਪਈ ਜਾਂਦੀ ਆ। ਕੋਸ਼ਿਸ਼ ਇਹੋ ਹੀ ਆ। ਵੇਖੋ, ਗੁਰੂ ਨਾਨਕ ਸੱਚੇ ਨੇ ਪਾਤਸ਼ਾਹ ਨੇ ਕਿਹਾ ਸੀ ਕਿ ਇਹ ਜਿੰਨੇ ਵੀ ਲੋਕ ਬੈਠੇ ਆ ਨਾ, ਇਹ ਸਾਰਾ ਮੇਰਾ ਹੀ ਮੁੱਖ ਆ, ਮੇਰਾ ਮੁੱਖ ਹੈ, ਮੇਰੀ ਗੱਲ ਕਰਨ। ਘਰ ਘਰ ਅੰਦਰ ਹੋਵੇ ਧਰਮਸਾਲ, ਗੁਰੂ ਨਾਨਕ ਸੱਚੇ ਪਾਤਸ਼ਾਹ ਦੀ ਬਾਣੀ, ਘਰ ਘਰ ਅੰਦਰ ਹੋਵੇ ਧਰਮਸਾਲ, ਹੋਵੇ ਕੀਰਤਨ ਸਦਾ ਵਸੋਆ। ਮਹਾਰਾਜ ਨੇ ਸਾਨੂੰ ਹੁਕਮ ਕੀਤਾ ਵੀ ਇੱਕ ਦੋ ਥਾਵਾਂ ਤੇ ਨਹੀਂ, ਹਰ ਬੰਦਾ ਗੁਰੂ ਦੀ ਜਿੰਨੀ ਕੁ ਸੋਝੀ, ਜਿੰਨੀ ਕੁ ਮੱਤ ਪੈਂਦੀ, ਗੱਲ ਜ਼ਰੂਰ ਕਰੇ, ਗੱਲ ਜ਼ਰੂਰ ਕਰੇ। ਉਹਦੇ ਵਿੱਚ ਮਹਾਰਾਜ ਨੇ ਕਿਹਾ ਵੀ ਜੋ ਜੋ ਨਾਮ ਸਿਮਰਨ ਬਾਣੀ ਪੜ੍ਹਦੇ ਆ ਨਾ, ਤੇ ਉਹਨਾਂ ਦੇ ਮਹਾਰਾਜ ਕੀ ਕਹਿੰਦੇ ਆ, ਜੋ ਜਨ ਤੁਮਰੀ ਭਗਤ ਕਰੰਤੇ ਤੇ ਤਿਨ ਕੇ ਕਾਜ ਸਵਾਰਤਾ। ਮਹਾਰਾਜ ਕਹਿੰਦੇ ਵੀ ਜੋ ਪਰਮੇਸ਼ਰ ਦੀ ਭਗਤੀ ਕਰਦੇ ਆ ਨਾ, ਇੱਥੇ ਕਿੰਨੀਆਂ ਆਪਾਂ ਪਤਾ ਕੀ ਹੋਇਆ, ਅਸਲ 'ਚ ਕਹਾਣੀ ਇਹ ਹੈ ਵੀ ਜਿੱਥੇ ਕੋਈ ਆਪਾਂ ਫਸਲ ਬੀਜਦੇ ਆ ਨਾ ਪੰਜਾਬ ਦੇ ਵਿੱਚ, ਵੇਖੋ ਅਸੀਂ ਤਾਂ ਉੱਥੋਂ ਤੋਂ ਜਾਣਦੇ ਹਾਂ, ਬੜੀਆਂ ਬੜੀਆਂ ਵਰਾਇਟੀਆਂ ਉੱਥੇ ਆਪਾਂ ਜਦੋਂ ਬੀਜਦੇ ਹਾਂ, ਕੋਈ ਕਣਕ ਆ, ਝੋਨਾ ਵਾ, ਬੜੀ ਹੈਰਾਨਗੀ ਹੁੰਦੀ, ਕਮਾਦ ਬੀਜ ਲਓ, ਮੋਟੀਆਂ ਮੋਟੀਆਂ ਫਸਲਾਂ, ਤੇ ਹੈਰਾਨਗੀ ਦੀ ਗੱਲ ਵੀ ਕਣਕ ਬੀਜੀਏ ਤੇ ਕਣਕ ਵਰਗੀ ਚੀਜ਼ ਇੱਕ ਹੋਰ ਲੱਲੂ ਜਿਹਨੂੰ ਕਹਿ ਦਿੰਦੇ, ਉਹ ਉੱਗ ਪੈਂਦਾ, ਬਿਲਕੁਲ ਪਛਾਣਿਆ ਨਹੀਂ ਜਾਂਦਾ। ਫਿਰ ਝੋਨਾ ਬੀਜੀਏ, ਨਦੀਨ ਉੱਗ ਪੈਂਦਾ, ਝੋਨੇ ਵਰਗਾ ਬੂਟਾ ਪਛਾਣਿਆ ਨਹੀਂ ਜਾਂਦਾ, ਉਹਨੂੰ ਦਵਾਈ ਪਾਉਣੀ ਪੈਂਦੀ, ਗੋਡੀ ਕਰਨੀ ਪੈਂਦੀ ਆ। ਇੱਥੇ ਕੀ ਕਹਿਣ ਦਾ ਭਾਵ ਆ? ਇੱਥੇ ਕਹਿਣ ਦਾ ਭਾਵ ਆ ਵੀ ਜਦੋਂ ਗੁਰਮਤਿ ਤੇ ਆਪਾਂ ਗੱਲ ਸੁਣਨੀ ਆ ਨਾ, ਤੇ ਇੱਥੇ ਵੀ ਨਦੀਨ ਉੱਗ ਪੈਂਦਾ। ਜੇ ਨਦੀਨ ਕਿੱਦਾਂ? ਗੁਰਮਤਿ ਨੂੰ ਢਾਹ ਲਾਉਣ ਵਾਸਤੇ ਵੀ ਇਹ ਗੱਲ ਵੈਸੇ ਤੇ ਨਹੀਂ ਕਰਨੀ ਚਾਹੀਦੀ, ਪਰ ਕੀ ਕਰੀਏ, ਐਸੀਆਂ ਐਸੀਆਂ ਗੱਲਾਂ ਬਣਾਈਆਂ ਗਈਆਂ ਜਿਹੜੀਆਂ ਗੁਰਮੁਖਾਂ ਨਾਲ ਗੱਲਾਂ ਗੁਰੂ ਸਾਹਿਬਾਨ ਦੇ ਨਾਲ ਕੌਤਕ ਵਰਤੇ ਆ ਨਾ, ਆਂਹਦੇ ਜੀ ਉਹ ਤੇ ਸੁਣਾਉਣੀ ਨਹੀਂ ਨਾ, ਉਹ ਤਾਂ ਹੋਇਆ ਹੀ ਨੀਗਾ। ਤੇ ਠੀਕ ਆ, ਇਹ ਵੇਖੋ ਉਹਨਾਂ ਦੇ ਆਪਣਾ ਕਰਮ ਆ, ਉਹਨਾਂ ਦਾ ਕੰਮ ਆ ਤੋੜਨਾ, ਜੋੜਨਾ ਹੀ ਕੰਮ ਔਖਾ ਵਾ, ਤੋੜਨ ਨੂੰ ਕੀ ਆ? ਕੋਈ ਵੀ ਚੀਜ਼ ਆ ਤੋੜਨ ਵਾਸਤੇ ਕਿੰਨਾ ਕੋਈ ਬੱਚਾ ਵੀ ਤੋੜ ਸਕਦਾ, ਕੋਈ ਬਹੁਤੀ ਵੱਡੀ ਕਲਾਕਾਰੀ ਨਹੀਂ ਕਿਸੇ ਨੂੰ ਤੋੜ ਦੇਣਾ ਗੁਰੂ ਘਰ ਨੂੰ, ਗੱਲ ਜੋੜਨ ਦੀ ਆ।
ਸੋ ਇਹ ਦੱਸਿਆ ਸੀ ਵੀ ਇਹੋ ਇਹੋ ਜਿਹੀਆਂ ਕਹਾਣੀਆਂ ਬਣਾ ਕੇ ਵੀ ਇਦਾਂ ਪੜ੍ਹੋ ਜਰਾ, ਇਤਿਹਾਸ ਕਿਉਂ ਨਹੀਂ ਪੜ੍ਹਦੇ ਆਪਾਂ? ਜਿੱਥੇ ਆਪਾਂ ਏਅਰਪੋਰਟ ਤੇ ਕੋਈ ਵੀ ਕਹਾਣੀ ਲਾ ਲਓ, ਕਿਸੇ ਬੰਨੇ ਫੜ ਲਈਏ, ਸੱਚ ਹੀ ਸੱਚ, ਸਾਰ ਚ ਫਿਰ ਏਅਰਪੋਰਟ ਤੇ ਉੱਥੋਂ ਆਪਾਂ ਚੜ੍ਹਦੇ ਹਾਂ ਰਾਜੇ ਸਾਂਸੀ ਅੰਮ੍ਰਿਤਸਰ ਹਵਾਈ ਅੱਡੇ ਤੋਂ, ਉੱਥੇ ਵੇਖੋ, ਉੱਥੇ ਉਹ ਗੁਰਮੁਖ ਬੰਦਗੀ ਕਰਦੇ ਸੀ, ਕਿੰਨੀਆਂ ਕਲਾਮਾਤਾਂ ਵਰਤੀਆਂ। ਕਿਉਂ ਨਹੀਂ ਆਪਾਂ ਆਪਣੇ ਬੱਚਿਆਂ ਅਗਾੜੀ ਰੱਖਦੇ? ਬੱਚੇ ਉਤਸ਼ਾਹਤ ਹੋਣ ਵੀ ਹੈ ਸਾਡਾ, ਅਸੀਂ ਉਹਨਾਂ ਗੱਲਾਂ ਤੇ ਬੈਨ ਲਾ ਛੱਡਿਆ। ਕਿੰਨੇ ਗੁਰਮੁਖ ਸੀ, ਬੰਦਗੀ ਕਰਦੇ ਰਹੇ, ਬੰਦਗੀ ਕਰਦਿਆਂ ਕਰਦਿਆਂ ਆਨੰਦ ਐਸਾ, ਡਿਊਟੀ ਤੇ ਨਹੀਂ ਗਏ, ਤੇ ਡਿਊਟੀ ਤੇ ਨਹੀਂ ਗਏ ਤੇ ਪਰਮੇਸ਼ਰ ਨੇ ਜਾ ਕੇ ਉਹਨਾਂ ਦੀ ਹਾਜ਼ਰੀ ਲਾਈ। ਨਹੀਂ ਮੰਨਦੇ, ਛੋਟੀ ਬੁੱਧੀ ਆ, ਬੁੱਧੀ ਐਡੀ ਭ੍ਰਿਸ਼ਟ ਹੋ ਚੁੱਕੀ ਆ ਨਾ, ਮੰਨਦੇ ਨਹੀਂ। ਜੇ ਇਹ ਚੀਜ਼ ਨਾ ਹੋਵੇ ਤੇ ਕੌਣ ਗੁਰੂ ਨੂੰ ਮੰਨੇ? ਕੌਣ ਗੁਰੂ ਦੀ ਝਾਲ ਨੂੰ ਝੱਲ ਸਕਦਾ? ਗੁਰੂ ਜੋ ਚਾਹੇ ਕਰ ਸਕਦਾ, ਸਮਰੱਥ। ਕਿੰਨੇ ਕੌਤਕ ਮੈਂ ਆਪ ਜੀ ਨੂੰ ਦੱਸੇ ਭਈ ਪੂਰਨ ਸਿੰਘ ਜੀ ਹੈੱਡ ਗ੍ਰੰਥੀ ਦਰਬਾਰ ਸਾਹਿਬ ਵਾਲੇ ਜਿਹੜੇ ਚੋਲਾ ਛੱਡ ਗਏ ਆ ਨਾ, ਤੇ ਉਹਦੇ ਨਾਲ ਵੀ ਦਾਸ ਦਾ ਬੜਾ ਪਿਆਰ ਸੀ, ਉਹਨਾਂ ਤੇ ਵੀ ਆਉਣ ਜਾਣ ਰਿਹਾ ਮੈਂ ਦਾਸ ਦਾ। ਸੋ ਉਹਨਾਂ ਨੇ ਖੋਜ ਹੀ ਇਹੋ ਕੀਤੀ। ਉਹ ਕੀ ਕਰਦੇ ਸੀ, ਸ਼ਾਇਦ ਕਿਸੇ ਨੇ ਦਰਸ਼ਨ ਕੀਤੇ ਹੋਣ, ਉਹ ਵੇਖੋ ਕੀ ਕਰਦੇ ਸੀ। ਉਹ ਸਵੇਰ ਤੋਂ, ਹੋਰ ਵੀ ਵੇਖੋ ਸਿੰਘ ਸਾਹਿਬ ਹੁੰਦੇ ਆ, ਪਰ ਮਹਾਰਾਜ ਨੇ ਡਿਊਟੀ ਉਹਨਾਂ ਦੀ ਲਾਈ। ਪੂਰਨ ਸਿੰਘ ਜੀ ਹੈੱਡ ਗ੍ਰੰਥੀ ਕੀ ਕਰਦੇ, ਸਵੇਰ ਤੋਂ ਸ਼ਾਮ ਤੱਕ ਜਿੰਨਾ ਦਰਸ਼ਨ ਕੀਤੇ, ਉਹ ਸਾਰੀ ਦਿਹਾੜੀ ਉਹਨਾਂ ਦਾ ਬੁੱਲ੍ਹ ਐ ਫਰਕਦਾ ਰਹਿੰਦਾ ਸੀ, ਮਤਲਬ ਸਿਮਰਨ ਕਰਦੇ ਰਹਿੰਦੇ ਸੀ। ਸਾਰੀ ਦਿਹਾੜੀ ਤੁਸੀਂ ਵੇਖੋਗੇ ਵਾਹਿਗੁਰੂ ਵਾਹਿਗੁਰੂ ਮਤਲਬ ਪੜ੍ਹਦੇ ਰਹਿੰਦੇ ਸੀ। ਉਹ ਕੀ ਕਰਦੇ ਸੀ, ਸਵੇਰੇ ਨਾ 4 ਕੁ ਵਜੇ ਮਹਾਰਾਜ ਦੇ ਸਥਾਨ ਤੇ ਆ ਜਾਂਦੇ ਸੀ ਦਰਬਾਰ ਸਾਹਿਬ, ਤੇ ਜਿੱਥੇ ਦੁੱਖ ਭੰਜਨੀ ਬੇੜੀ ਹੈ ਉੱਥੇ ਇਸ਼ਨਾਨ ਨਹੀਂ ਕਰਦੇ। ਥੋੜ੍ਹਾ ਜਿਹਾ ਜਦੋਂ ਆਪਾਂ ਘੰਟਾ ਘਰ ਵਾਲੇ ਬੰਨੇ ਆਉਣਾ ਨੁੱਕਰ ਤੇ, ਉੱਥੇ ਨਾ ਉਹ ਉੱਥੇ ਨਾਲ ਦੋ ਕੁ ਸਿੰਘ ਹੁੰਦੇ ਸੀ, ਤੇ ਉੱਥੋਂ ਹੀ ਬਾਲਟੀ ਲੈ ਕੇ ਇਸ਼ਨਾਨ ਕਰਕੇ ਚਲੇ ਜਾਂਦੇ ਸੀ। ਤੇ ਉੱਥੇ ਹੀ ਗੁਰਮੁਖਾਂ ਨੇ ਕੋਈ ਉਹਨਾਂ ਨੂੰ ਕੋਈ ਆਪਣੀ ਮੁਸ਼ਕਲ ਦੱਸਣੀ ਤੇ ਉਹਨਾਂ ਦੱਸਣਾ ਵੀ ਇਸ਼ਨਾਨ ਕਰੋ, ਤੇ ਉਹ ਸਾਰੀ ਉਹ ਠੀਕ ਹੋ ਜਾਂਦੀ ਸੀ। ਸੋ ਇਹ ਬੇਨਤੀਆਂ ਸਨ। ਵਿਚਾਰ ਕਰਦਿਆਂ ਕੋਈ ਐਸਾ ਵਿਚਾਰ ਹੋ ਗਈ ਹੋਵੇ ਜੋ ਨਾ ਠੀਕ ਲੱਗੀ, ਮਾਫ ਕਰ ਦੇਣਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ। ਸੋ ਆਪ ਸੰਗਤਾਂ ਬਹੁਤ ਪਿਆਰ ਦੇ ਨਾਲ ਸਤਿਗੁਰਾਂ ਦੀ ਪਾਵਨ ਪਵਿੱਤਰ ਹਜ਼ੂਰੀ ਅੰਦਰ ਜੁੜ ਬੈਠੇ ਹੋ।
ਗੁਰਮਤਿ ਕਥਾ ਵਿਚਾਰਾਂ ਦਾ, ਜੋ ਕਿ ਆਪ ਸੰਗਤਾਂ ਦੀ ਸੇਵਾ ਵਿੱਚ ਭਾਈ ਮਨਜੀਤ ਸਿੰਘ ਜੀ ਸ਼੍ਰੀ ਅੰਮ੍ਰਿਤਸਰ ਸਾਹਿਬ ਵਾਲੇ ਉਹ ਹਾਜ਼ਰ ਹੋ ਰਹੇ ਹਨ। ਆਓ ਗੁਰਮੁਖਾਂ ਦੇ।